ਵੈਦ ਸਾਹਿਬ, ਪਿਛਲੇ 4-5 ਮਹੀਨਿਆਂ ਤੋਂ ਤੁਸੀਂ ਕਿੱਥੇ ਸੀ? ਤੁਹਾਡੇ ਮਰੀਜ਼ ਬਹੁਤ ਮੁੜਦੇ ਰਹੇ ਸਮਾਧ ਭਾਈ ਆ।
ਦੇਖੋ ਜੀ, ਮਰੀਜ਼ਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੰਨ ਲਾ ਮੈਨੂੰ ਸਹਿਯੋਗ ਦਿੱਤਾ। ਹੁਣ ਨਾ ਆਪਣੀ ਬ੍ਰਾਂਚ ਲੁਧਿਆਣਾ ਖੋਲ੍ਹ ਲਈ ਤੇ ਇੱਕ ਬ੍ਰਾਂਚ ਉਰੇ ਆ ਸਮਾਧ। ਕਿਉਂ ਲੁਧਿਆਣਾ ਮੈਨੂੰ 4-5 ਮਹੀਨੇ ਲੱਗ ਗਏ, ਉਹਦੇ ਕਰਕੇ ਮੰਨ ਲਓ ਦੁਕਾਨ ਬੰਦ ਰਹੀ ਆ। ਹੁਣ ਆਪਾਂ ਉਰੇ ਦੁਬਾਰੇ ਆ ਗਏ।
ਅੱਜ ਕੱਲ੍ਹ ਹਰ ਦੂਜੇ ਘਰੇ ਸ਼ੂਗਰ ਦਾ ਮਰੀਜ਼ ਬਿਮਾਰ ਪਿਆ ਜੀ ਤੇ ਬਹੁਤ ਲੋਕ ਲੱਖਾਂ ਰੁਪਏ ਲਾ ਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ। ਤੁਹਾਡੇ ਕੋਲੇ ਇਹੋ ਜਿਹੀ ਕਿਹੜੀ ਦਵਾਈ ਆ ਜਿਹਦੇ ਨਾਲ ਤੁਸੀਂ ਇਲਾਜ ਕਰਦੇ ਹੋ ਸ਼ੂਗਰ?
ਜਿਹੜੀ ਸਾਡੀ ਸ਼ੂਗਰ ਦੀ ਦਵਾਈ ਹੈ ਜੀ, ਬੰਦੇ ਨੂੰ ਦੂਜੇ ਜਾਂ ਤੀਜੇ ਦਿਨ ਦੱਸ ਦਿੰਦੀ। ਅਗਲਾ ਤਾਂ ਮੰਨ ਲਓ ਵੀ ਦੂਏ ਤੀਜੇ ਦਿਨ ਗੋਲੀ ਸੁੱਟ ਜਾਂਦੀ ਹੈ ਇੱਕ ਟਾਈਮ ਦੀ। ਜੇ ਮੰਨ ਲਾ ਦੋ ਗੋਲੀਆਂ ਖਾਂਦਾ ਤਾਂ ਹਫ਼ਤੇ ਦੇ ਅੰਦਰ ਅੰਦਰ ਛੁੱਟ ਜਾਂਦੀ। ਕਿਉਂ ਗੱਲ ਐ ਨਾ, ਸ਼ੂਗਰ ਬਿਮਾਰੀ ਬਹੁਤ ਖਤਰਨਾਕ ਆ।
ਕਿੰਨੇ ਮਰੀਜ਼ ਹੁਣ ਤੱਕ ਤੁਹਾਡੇ ਕੋਲ ਦਵਾਈ ਲੈ ਚੁੱਕੇ?
ਮਰੀਜ਼ ਘੱਟੋ ਘੱਟ ਜੀ ਹੋਊਗਾ 20-25 ਹਜ਼ਾਰ ਬੰਦਾ ਘੱਟੋ ਘੱਟ। ਹਾਂ, ਜਿਨ੍ਹਾਂ ਨੇ ਮੰਨ ਲਓ ਵੀ ਮੇਰਾ ਬਹੁਤ ਧੰਨਵਾਦ ਕੀਤਾ ਵੀ ਸਾਡੇ ਟੀਕੇ ਵੀ ਛੁੱਟ ਗਏ ਤੇ ਸਾਡੀਆਂ ਗੋਲੀਆਂ ਵੀ ਛੁੱਟ। ਦੇਖੋ, ਜਿਹੜੀ ਅਲਰਜੀ ਆ, ਜਿਵੇਂ ਜੀ ਹੁਣ ਨੱਕ ਚੋਂ ਪਾਣੀ ਆਉਣ ਲੱਗ ਜਾਂਦਾ ਲੋਕਾਂ ਦੇ, ਆਹ ਜਿਹੜੀ ਦਵਾਈ ਆ ਤੁਸੀਂ ਐਂ ਲਾ ਲਓ ਵੀ ਦੂਜੇ ਦਿਨ ਨੱਕ ਚੋਂ ਪਾਣੀ ਹਟਾ ਦਿੰਦੀ ਆ। ਹਾਂ, ਕਿਉਂ 50% ਲੋਕਾਂ ਦੇ ਨੱਕ ਚੋਂ ਪਾਣੀ ਆਉਂਦਾ ਵੀ ਮੰਨ ਲਓ ਲੋਕ ਦਵਾਈਆਂ ਵੀ ਬਹੁਤ ਖਾਂਦੇ ਨੇ, ਮੈਂ ਕਈ ਵਾਰੀ ਕਹਿੰਦਾ ਹੁੰਦਾ ਇਹਨਾਂ ਨੂੰ ਫਰਕ ਨਹੀਂ ਪੈਂਦਾ, ਪਰ ਇਹ ਦੂਜੇ ਦਿਨ ਹਟਾ ਦਿੰਦੀ ਆ।
ਪੰਜਾਬੀਆਂ ਦੀ ਆਦਤ ਆ, ਜਿੰਨੀ ਮਰਜ਼ੀ ਗਰਮੀ ਹੋਵੇ ਸਾਰਾ ਕੁਝ ਛੱਡ ਸਕਦੇ, ਚਾਹ ਨਹੀਂ ਛੱਡਦੇ, ਤੇ ਚਾਹ ਦੇ ਨਾਲ ਤੇਜ਼ਾਬ ਬਣਦਾ।
ਹਾਂ, ਤੇਜ਼ਾਬ ਲੋਕਾਂ ਦੇ ਬਹੁਤ ਬਣ ਜਾਂਦਾ। ਜਿਵੇਂ ਹੁਣ ਤੇਜ਼ਾਬ ਬਣਦਾ, ਤੇਜ਼ਾਬ ਨਾਲ ਹੀ ਮੰਨ ਲਾ ਡਾਕਟਰ ਕਹਿੰਦਾ ਨੇ ਸਟੰਟ ਪੈਣਗੇ, ਉਹ ਹਵਾ ਹੁੰਦੀ ਹੈ ਨਾੜ 'ਚ। ਜਿਹੜੀ ਆਹ ਸਾਡੀ ਦਵਾਈ ਆ ਤੇਜ਼ਾਬ ਦੀ, ਸਿਰਫ 5 ਜਾਂ 6 ਦਿਨ ਖਾਣੀ ਪੈਂਦੀ ਆ, ਮੁੜ ਕੇ ਲੋੜ ਨਹੀਂ ਪੈਂਦੀ। ਤੇਜ਼ਾਬ ਐਂ ਆ ਜੀ, ਜਿਹੜੀ ਤੇਜ਼ਾਬ ਦੀ ਦਵਾਈ ਆ 5 ਜਾਂ 6 ਦਿਨ ਖਾਣੀ ਪੈਂਦੀ ਆ, ਮੁੜ ਕੇ ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਦੇਖੋ ਜੀ, ਜਿਹੜੀ ਨਕੋਰੀਏ ਦੀ ਦਵਾਈ ਆ, ਇਹਦਾ 3 ਮਹੀਨਿਆਂ ਦਾ ਕੋਰਸ ਹੁੰਦਾ। ਨਾ ਹਟ ਜਾਂਦਾ ਨਾ 5-7 ਦਿਨਾਂ 'ਚ ਨਕੋਰੀਏ ਦਾ। ਆਹ ਡੱਬੀ ਹੁੰਦੀ ਆ, ਦਵਾਈ ਹੁੰਦੀ ਆ ਨਕੋਰੀਏ ਦੀ, 5 ਜਾਂ 7 ਦਿਨਾਂ 'ਚ ਫਰਕ ਪੈ ਜਾਂਦਾ। ਮੇਨ ਜਿਹੜੀ ਬਿਮਾਰੀ ਆ, ਮੇਨ ਬਿਮਾਰੀ ਦਾ ਕਬਜ਼ ਹੁੰਦੀ ਆ। ਹੁਣ ਆਹ ਸਾਡੀ ਕਬਜ਼ ਦੀ ਦਵਾਈ ਆ, ਪਹਿਲੇ ਦਿਨ ਕਬਜ਼ ਖੋਲ ਦਿੰਦੀ ਹੈ, ਕੋਈ ਲੈਟਰੀਨਾਂ ਨਹੀਂ ਲੱਗਦੀਆਂ, ਕੋਈ ਦਰਦ ਨਹੀਂ ਹੁੰਦਾ, ਉਹਨਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ। ਕਿਉਂ ਨਾਮੁਰਾਦ ਬਿਮਾਰੀ ਆ ਕਬਜ਼। ਉਹਨਾਂ ਨੂੰ ਮੈਂ ਤਾਂ ਬੇਨਤੀ ਕਰਦਾ ਆਪਦੇ ਵੀਰਾਂ ਨੂੰ, ਜਿਨ੍ਹਾਂ ਨੂੰ ਵੀ ਕਬਜ਼ ਰਹਿੰਦੀ ਆ, ਮੈਂ ਸਾਰਿਆਂ ਨੂੰ ਪਹਿਲਾਂ ਆਪਦੀ ਭਾਈ ਕਬਜ਼ ਖੋਲੋ। ਜਿਹੜੀ ਕਬਜ਼ ਆ ਨਾ, ਉਹਦੇ ਨਾਲ 100 ਬਿਮਾਰੀ ਲੱਗਦੀ ਹੈ। ਹਾਂ, ਤੁਸੀਂ ਐਂ ਦੇਖ ਲਓ, ਜਦੋਂ ਪਹਿਲੇ ਦਿਨ ਲੈ ਲਈ, ਪਹਿਲੇ ਦਿਨ ਕਬਜ਼ ਖੋਲ ਦਿੰਦੀ ਹੈ।
ਵੈਦ ਸਾਹਿਬ, ਹਰ ਦੂਜਾ ਤੀਜਾ ਬੰਦਾ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਆ, ਇਹਦੇ ਵਾਸਤੇ ਕੋਈ ਦਵਾਈ?
ਹਾਂ, ਦੇਖੋ ਜੀ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ 3-3, 4-4 ਲੱਖ ਰੁਪਈਆ ਤੁਸੀਂ ਗੋਡਿਆਂ ਤੇ ਲਾਉਂਦੇ ਹੋ, ਸਾਡਾ ਇੱਕ ਵਾਰੀ ਤੇਲ ਵਰਤ ਕੇ ਦੇਖੋ। ਇਹ ਧੁੰਨੀ 'ਚ ਪਾਉਣਾ ਪੈਂਦਾ, ਸੁੰਘਣਾ ਪੈਂਦਾ ਤੇ ਗੋਡਿਆਂ ਤੇ ਮਲਣਾ ਪੈਂਦਾ। ਹੁਣ ਪੰਜਵੇਂ ਜਾਂ ਅੱਜ ਛੇਵੇਂ ਦਿਨ ਫਰਕ ਪੈ ਜਾਂਦਾ। ਹੁਣ ਇਹਨੂੰ ਇੱਕ ਵਾਰੀ ਵਰਤ ਕੇ ਤਾਂ ਦੇਖੋ, ਮੈਂ ਕਿਹਾ ਉੱਥੇ ਵੀ 3-4 ਲੱਖ ਲਾਉਣਾ, ਤੇ ਇੱਕ ਵਾਰੀ ਤੇਲ ਵਰਤ ਕੇ ਤਾਂ ਦੇਖ ਲਓ। ਮੈਂ ਕਿਉਂ ਸਾਡਾ ਬਹੁਤ ਬੰਦਿਆਂ ਨੇ ਧੰਨਵਾਦ ਕੀਤਾ ਨਾ ਬਈ ਸਾਡੇ ਗੋਡੇ ਬਚਾਤੇ ਤੁਸੀਂ ਨਵੇਂ ਪਵਾਉਣ ਤੋਂ।
ਘੱਟੋ ਘੱਟ 5-7 ਹਜ਼ਾਰ ਬੰਦੇ ਨੇ ਮੇਰਾ ਧੰਨਵਾਦ ਕੀਤਾ ਵੀ ਸਾਡੇ ਗੋਡੇ ਬਚ ਗਏ ਨਵੇਂ ਪੈਣ ਤੋਂ। ਪਹਿਲਾਂ ਨਹੀਂ, ਹੁਣ ਖੁਰਾਕਾਂ ਨਹੀਂ ਰਹੀਆਂ, ਹੋਰ ਕੋਈ ਚੱਕਰ ਨਹੀਂ ਹੈਗਾ। ਹੁਣ ਪੁਰਾਣੇ ਬੁੜੇ ਕਿਹੜਾ ਦਵਾਈਆਂ ਖਾਂਦੇ ਸੀ। ਹੁਣ ਰੌਲਾ ਆਇਆ, ਸਰੀਰ ਦੇ ਵਿੱਚ ਤਾਕਤ ਨਹੀਂ ਹੁੰਦੀ, ਇਹਦੇ ਕਰਕੇ ਕਮਜ਼ੋਰੀ ਆ ਜਾਂਦੀ ਹੈ। ਸਾਡੀ ਆਹ ਦਵਾਈ ਹੈ, ਹਾਂ, ਸਿਰਫ 2 ਮਹੀਨੇ ਖਾਣੀ ਪੈਂਦੀ ਹੈ। ਹਾਂ, ਕੋਈ ਇਹਦਾ ਰੇਟ ਨਹੀਂ ਬਾਹਲਾ ਵੀ ਇਹ 5000 ਦੀ ਹੈ ਜਾਂ 10,000 ਦੀ ਹੈ। ਨਾ ਕੋਈ ਵੀ ਮੇਰਾ ਵੀਰ ਲਿਜਾ ਸਕਦਾ। ਅੱਗੇ ਹੁਣ ਲੋਕਾਂ ਨੂੰ ਵੀ ਪਤਾ ਵੀ ਨਾ ਤਾਂ ਉਹ ਦੁੱਧ ਨੇ, ਨਾ ਉਹ ਕਣਕ ਆ, ਹੁਣ ਤਾਂ ਨਿਰੀਆਂ ਰੇਹਾਂ ਸਪਰੇਆਂ ਨੇ ਬਸ, ਉਹਦੇ ਕਰਕੇ ਸਰੀਰ ਦੇ ਵਿੱਚ ਤਾਕਤ ਨਹੀਂ ਰਹਿੰਦੀ। ਹੁਣ ਜੇ ਤਾਕਤ ਹੋਊਗੀ, ਤੁਹਾਨੂੰ ਪਤਾ ਵੀ ਫੇਰ ਤਾਂ ਸਾਰਾ ਕੁਝ ਹੀ ਆ। ਜੇ ਸਰੀਰ 'ਚ ਤਾਕਤ ਨਹੀਂ ਤਾਂ ਕੁਝ ਵੀ ਨਹੀਂ। ਆਹ ਦਵਾਈ ਹੈ ਜੀ ਸਾਡੀ ਥਾਇਰਾਇਡ ਦੀ, ਪਹਿਲੇ ਦਿਨ ਗੋਲੀ ਸੱਟ ਜਾਂਦੀ, ਮੈਂ ਸੁੱਟ ਜਾਂਦੀ ਹੈ। ਵੱਧ ਤੋਂ ਵੱਧ 15 ਜਾਂ 18 ਦਿਨ ਦਵਾਈ ਖਾਣੀ ਹੈ। ਪਹਿਲੇ ਦਿਨ ਗੋਲੀ ਸੇ ਨਾਲ ਹੀ ਛੱਡ ਦੋ, ਕੋਈ ਚੱਕਰ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਬਸ ਵੱਧ ਤੋਂ ਵੱਧ 15 ਜਾਂ 18 ਦਿਨ ਖਾਣੀ ਹੈ।
ਕਿੰਨੀ ਕੁ ਕੀਮਤ ਆ ਉਹਨਾਂ ਦੀ?
ਨਾ ਕੀਮਤ ਦਾ ਜੀ ਜੋ ਜਿਵੇਂ ਲੋਕ ਲੱਖਾਂ ਰੁਪਈਆ ਲਾਉਂਦੇ ਨੇ, ਇਹਦਾ ਕੋਈ ਲੱਖਾਂ ਰੁਪਈਆ ਨਹੀਂ, ਇਹ ਤਾਂ ਹਜ਼ਾਰਾਂ ਰੁਪਈਆਂ 'ਚ ਆ ਜਾਂਦੀ ਹੈ। ਹੁਣ ਤੁਸੀਂ ਐਂ ਦੇਖ ਲਓ ਵੀ ਪਹਿਲੇ ਦਿਨ ਅਸੀਂ ਗੋਲੀ ਛਡਵਾ ਦਿੰਦੇ ਹਾਂ ਥਾਇਰਾਇਡ ਦੀ, ਨਾ ਪਹਿਲੇ ਦਿਨ ਤੋਂ ਲੋੜ ਨਹੀਂ ਪੈਂਦੀ। ਵੱਧ ਤੋਂ ਵੱਧ 15 ਜਾਂ 18 ਦਿਨ ਖਾਣੀ ਆ। ਇਹ ਸਾਡੀ ਦਵਾਈ ਇਹ ਜੀ ਹੈ, ਜੇ ਥਾਇਰਾਇਡ ਦਾ ਬੰਦਾ ਮੋਟਾ ਹੁੰਦਾ, ਮੰਨ ਲਓ ਇਹ ਵਜਨ ਵੀ ਘਟਾਉਂਦਾ। ਇੱਕ ਵਾਰੀ ਬੰਦਾ ਵਰਤ ਕੇ ਦੇਖੇ। ਹਾਂ, ਜੇ ਲੋਕਾਂ ਨੇ ਨੰਬਰ ਲੈਣੇ ਹੋਣਗੇ, ਜਿਨ੍ਹਾਂ ਨੂੰ ਆਰਾਮ ਆਇਆ, ਮੰਨ ਲਓ ਅਸੀਂ ਲੋਕਾਂ ਨੇ ਨੰਬਰ ਵੀ ਦੇ ਦਾਂਗੇ। ਮੈਂ ਕਿਉਂ ਤਾਂ ਹੀ ਅਗਲੇ ਨੂੰ ਤਸੱਲੀ ਆਉਂਦੀ ਆ। ਹਾਂ, ਕਿਉਂ ਮੈਂ ਤਾਂ ਇਹੀ ਕਹਿੰਦਾ ਵੀ ਇੱਕ ਵਾਰੀ ਸਾਡੇ ਕੋਲੇ ਆ ਕੇ ਦੇਖੋ, ਸਾਡੇ ਨਾਲ ਵਰਤ ਕੇ ਦੇਖੋ, ਤਾਂ ਹੀ ਪਤਾ ਲੱਗੂ। ਮੈਂ ਹੁਣ ਦੇਖੋ, ਜਿਵੇਂ ਹੁਣ ਅੰਗਰੇਜ਼ੀ ਦਵਾਈਆਂ ਨੇ, ਉਹ ਤੁਹਾਨੂੰ ਵੀ ਪਤਾ ਵੀ 100 ਨੁਕਸਾਨ ਆ ਉਹਦਾ। ਜਿਵੇਂ ਹੁਣ ਦੇਸੀ ਦਵਾਈ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈ। ਮੈਂ ਕਿਉਂ ਅੰਗਰੇਜ਼ੀ ਦਵਾਈ ਨਾਲ ਗੁਰਦੇ ਵੀ ਖਰਾਬ ਹੁੰਦੇ ਨੇ, ਹੋਰ ਵੀ ਬਿਮਾਰੀਆਂ ਲੱਗਦੀਆਂ ਨੇ। ਲੋਕਾਂ ਨੂੰ ਆਪ ਪਤਾ ਵੀ ਆ ਬਈ ਸਾਡੀ ਅੰਗਰੇਜ਼ੀ ਦਵਾਈ ਨਾਲ ਸਿਹਤ ਖਰਾਬ ਹੁੰਦੀ ਆ। ਲੋਕ ਫੇਰ ਨਹੀਂ ਸੋਚਦੇ। ਜਿਹੜੀ ਦੇਸੀ ਦਵਾਈ ਹੁੰਦੀ ਆ, ਕਿਉਂ ਇਹਦਾ ਟਾਈਮ ਥੋੜਾ ਹੀ ਹੁੰਦਾ, ਵੱਧ ਤੋਂ ਵੱਧ ਮਹੀਨਾ ਜਾਂ 2 ਮਹੀਨੇ ਲੈਂਦੀ ਆ, ਉਹ ਤੋਂ ਬਾਅਦ ਇਹ ਲੈਂਦੀ ਨਹੀਂ। ਕਿਉਂ ਜਿਹੜੀ ਅੰਗਰੇਜ਼ੀ ਆ ਉਹ ਤਾਂ ਸਾਰੀ ਉਮਰ ਜਿੰਨਾ ਚਿਰ ਬੰਦਾ ਜਿਉਂਦਾ ਓਨਾ ਟਾਈਮ ਖਾਣੀ ਪਊ। ਇਹਦਾ ਡਾਕਟਰ ਵੀ ਗੱਲ ਕਹਿੰਦੇ ਨੇ ਵੀ ਤੁਹਾਨੂੰ ਥਾਇਰਾਇਡ ਹੋ ਗਿਆ, ਜਿੰਨਾ ਚਿਰ ਜਿਉਂਦੇ ਰਹੋਗੇ ਮੰਨ ਲਓ ਵੀ ਓਨਾ ਟਾਈਮ ਖਾਣੀ ਪਊ। ਕਿਉਂ ਉਹਦੇ ਵਿੱਚ ਕੋਈ ਇਲਾਜ ਤਾਂ ਹੈ ਨਹੀਂ, ਸਿਰਫ ਮਾੜਾ ਜਿਹਾ ਕੰਟਰੋਲ ਆ। ਮੰਨ ਲਓ ਬਿਮਾਰੀ ਦੀ ਜੜ ਨਹੀਂ ਚੱਕੀ ਜਾਂਦੀ। ਮੈਂ ਦੇਖੋ ਐਡਰੈਸ ਸਾਡਾ ਹੈਗਾ ਨਾ ਪਿੰਡ ਸਮਾਧ ਭਾਈ ਕੇ, ਨਾਨਕਸਰ ਰੋਡ, ਨਾਲ ਸਾਡੇ ਦੁਕਾਨ ਦੇ ਬੈਂਕ ਆ। ਮੇਰਾ ਨੰਬਰ ਹੈਗਾ ਜੀ 9999915393। ਹਾਂ, ਕਿਉਂ ਸਾਡੀ ਬ੍ਰਾਂਚ ਲੁਧਿਆਣਾ, ਕਿਉਂ ਜੇ ਉਰੇ ਮਿਲਣਾ ਹੋਵੇ।
ਹਾਂਜੀ, ਬਹੁਤ ਸਾਰੇ ਮਰੀਜ਼ ਇੱਥੋਂ ਮੁੜ ਕੇ ਗਏ, ਉਹਨਾਂ ਵਾਸਤੇ ਕੀ?
ਹਾਂ, ਬਹੁਤ ਮਰੀਜ਼ ਮੁੜ ਕੇ ਗਿਆ ਜੀ ਉਰੇ। ਕਿਉਂ ਸਾਡੀ ਬ੍ਰਾਂਚ ਹੈਗੀ ਆ ਲੁਧਿਆਣਾ, ਕਿਸੇ ਨੇ ਉਰੇ ਵੀ ਆ ਕੇ ਮਿਲਣਾ ਹੋਵੇ, ਮੰਨ ਲਓ ਮੇਰਾ ਭਰਾ ਬੈਠਾ ਹੋਇਆ ਕਰੂ, ਆ ਮੇਰਾ ਭਰਾ ਛੋਟਾ, ਕੋਈ ਵੀ ਕਿਸੇ ਨੂੰ ਦੁੱਖ ਆ ਮੰਨ ਲਓ, ਹਰੇਕ ਦਾ ਹੱਲ ਕਰੂ ਇਹ। ਆਹ ਮੰਨ ਲਓ ਆਏ ਨੇ ਦੁਬਾਰੇ, ਇਹ ਕਹਿੰਦੇ ਨੇ ਵੀ ਜਦੋਂ ਵੀ ਵੀਡੀਓ ਪਾਵੋਗੇ ਤਾਂ ਸਾਨੂੰ ਕਾਲ ਜ਼ਰੂਰ ਕਰਿਓ। ਤਾਂ ਇਹਨਾਂ ਨੂੰ ਕਾਲ ਕੀਤੀ ਆ ਵੀ ਅਸੀਂ ਵੀ ਲੋਕਾਂ ਨੂੰ ਸੁਨੇਹਾ ਦਈਏ ਵੀ ਇੱਥੋਂ ਆਰਾਮ ਆਉਂਦਾ, ਤਸੱਲੀ ਨਾਲ ਆ ਸਕਦੇ ਹੋ।
ਬਾਬੂ ਜੀ, ਕੀ ਨਾਮ ਹੈ?
ਵੀਰ ਸਿੰਘ।
ਉਹ ਵੀ ਵੈਦ ਸਾਹਿਬ ਕਹਿੰਦੇ ਆ ਵੀ ਦਵਾਈਆਂ ਸਾਡੀਆਂ ਠੀਕ ਕਰਦੀਆਂ ਨੇ, ਕਿੰਨਾ ਕੁ ਠੀਕ ਹੋਇਆ ਤੁਹਾਡਾ ਇਲਾਜ?
ਮੈਂ ਤਾਂ ਪਹਿਲਾਂ ਸ਼ੂਗਰ ਦੀ ਖਾਧੀ ਸੀ ਦਵਾਈ। ਮੈਨੂੰ ਤਾਂ ਬਿਲਕੁਲ ਆਰਾਮ ਆ ਗਿਆ ਸੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਸਮਾਧ ਭਾਈ।
ਜੀ, ਮੰਨਦੇ ਹੋ ਵੀ ਜਿਹੜੇ ਵੈਦ ਆ ਸਹੀ ਕਹਿ ਰਹੇ ਆ?
ਹਾਂ, ਸਹੀ ਕਹਿ ਰਹੇ ਨੇ।
ਕੀ ਨਾਮ ਹੈ ਜੀ?
ਫਿਰੋਜ਼ ਅਲੀ।
ਫਿਰੋਜ਼ ਅਲੀ। ਫਿਰੋਜ਼ ਅਲੀ ਜੀ, ਤੁਸੀਂ ਕਾਹਦੀ ਦਵਾਈ ਲਈ ਸੀ?
ਮੈਂ ਮਾਤਾ ਜੀ ਦੇ ਗੋਡੇ ਦਰਦ ਕਰਦੇ ਪਏ ਸੀਗੇ।
ਕਿੰਨੇ ਟਾਈਮ ਬਾਅਦ ਠੀਕ ਹੋ ਗਏ?
ਇਹਨਾਂ ਦੇ ਤਕਰੀਬਨ 20 ਜਾਂ 25 ਦਿਨਾਂ ਵਿੱਚ ਠੀਕ ਹੋ।
ਜੀ, ਵੈਦ ਦਾ ਧੰਨਵਾਦ ਕਰਨਾ ਹੈ ਅੱਜ?
ਹਾਂਜੀ, ਕੁਛ ਦਵਾਈ ਹੋਰ ਲੈਣ ਆਏ ਸੀਗੇ, ਕੋਈ ਮਤਲਬ ਦੋ ਤਿੰਨ ਪਿੰਡ ਬੰਦੇ ਹੈਗੇ ਆ, ਉਹ ਕਹਿੰਦੇ ਵੀ ਸਾਨੂੰ ਵੀ ਲੈ ਕੇ ਦਿਓ। ਤਾਂ ਮੈਂ ਸੋ ਆਇਆ ਸੀਗਾ। ਵੈਦ ਜੀ ਦਾ ਬਹੁਤ ਧੰਨਵਾਦ ਆ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕਿੱਥੋਂ ਆਏ?
ਨਿਹਾਲ ਸਿੰਘ ਵਾਲਾ ਮੰਡੀ।
ਨਿਹਾਲ ਸਿੰਘ ਵਾਲੇ ਤੋਂ।
ਹਾਂਜੀ।
ਕਾਹਦੀ ਦਵਾਈ ਲੈ ਰਹੇ ਹੋ?
ਵੀਰ ਜੀ, ਮੇਰਾ ਨਾ ਪਿਛਲੇ ਸਾਲ ਐਕਸੀਡੈਂਟ ਹੋ ਗਿਆ ਸੀ ਤੇ ਮੈਂ ਮੋਟਰਸਾਈਕਲ ਤੋਂ ਡਿੱਗ ਪਿਆ ਸੀ, ਆਹੀ ਚਸ਼ਮਾ ਲੱਗਿਆ ਸੀ, ਮੇਰੇ ਅੱਖ ਦੇ ਵਿੱਚ ਬਲੱਡ ਪੈ ਗਿਆ ਜਦੋਂ ਮੋਢਾ ਡਿੱਗਿਆ ਸੀ। ਮੈਂ ਸ਼ੂਗਰ ਦਾ ਮਰੀਜ਼ ਨਹੀਂ ਸੀ ਵੈਸੇ, ਨਾ ਮੇਰਾ ਬੀਪੀ, ਪ੍ਰਮਾਤਮਾ ਦੀ ਕਿਰਪਾ ਸੀ, ਵਧੀਆ ਠੀਕ ਠਾਕ ਸੀ। ਜਦੋਂ ਮੈਂ ਏਮਜ ਚ ਦਾਖਲ ਹੋਇਆ, ਡਾਕਟਰਾਂ ਨੇ ਮੇਰੇ ਜਿਵੇਂ ਧੁੰਨੀ ਦੇ ਦੁਆਲੇ ਟੀਕੇ ਲਾਏ ਤੇ ਉਹਨਾਂ ਨੇ ਦੱਸਿਆ ਵੀ, ਮੈਂ ਕਿਹਾ ਜੀ ਮੈਂ ਟੀਕੇ ਕਾਹਦੇ ਲਾ ਰਹੇ? ਕਹਿੰਦੇ ਤੂੰ ਸ਼ੂਗਰ ਦਾ ਪੇਸ਼ੈਂਟ ਹੈ। ਤਾਂ ਮੈਂ ਕਿਹਾ ਜੀ ਮੈਨੂੰ ਕਿਤੇ ਪ੍ਰੋਬਲਮ ਨਹੀਂ ਸੀ ਆਈ ਕਦੇ ਵੀ ਜ਼ਿੰਦਗੀ 'ਚ ਇਹ। ਜਦੋਂ ਉਹਨਾਂ ਨੇ ਦੇਖਿਆ ਵੀ ਜਿਹੜੇ ਤੇਰਾ ਅੱਖ ਦੇ ਵਿੱਚ ਬਲੱਡ ਆ, ਇਹ ਇੰਨਾ ਕੁ, ਕਹਿੰਦਾ ਵੀ ਮੈਨੂੰ ਅੱਖ ਤੋਂ ਵੀ ਕਾਲਾ ਦਿਖਦਾ ਸੀ ਤੇ ਨਿਗਾਹ, ਮੈਂ ਤਾਂ ਆਖਿਆ ਵੀ ਨਿਗਾਹ ਨਾ ਚਲੀ ਜਾਵੇ ਕਿਤੇ। ਪਰ ਉਹ ਕਹਿੰਦੇ ਵੀ ਜਿਹੜੀ ਦਵਾਈ ਇੰਨੀ ਸਟਰੋਂਗ ਤੈਨੂੰ ਦੇ ਰਹੇ ਆ, ਇਹ ਇੱਕ ਵਾਰੀ ਤੇਰਾ ਸ਼ੂਗਰ ਵਧਾਊਗੀ, ਲਾਲੀ ਫੇਰ ਅੱਖ ਤੋਂ ਚੱਕੀ ਜਾਣੀ ਆ। ਤੇ ਮੈਂ ਵੈਦ ਜੀ ਨਾਲ ਮੇਰੇ ਕਾਫੀ ਪੁਰਾਣੇ ਰਿਲੇਸ਼ਨ ਸੀਗੇ, ਜਾਣਦੇ ਸੀ ਤੇ ਫੋਨ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਤਕਰੀਬਨ। ਪਰ ਇਹਨਾਂ ਤੋਂ ਮੈਂ ਦਵਾਈ ਲਈ ਆ, ਅੱਜ ਮੈਨੂੰ ਕੋਈ ਐਲੋਪੈਥੀ ਦਵਾਈ ਖਾਣ ਦੀ ਲੋੜ ਨਹੀਂ ਪਈ, ਸ਼ੂਗਰ ਮੇਰਾ ਬਿਲਕੁਲ ਨਾਰਮਲ ਆ ਗਿਆ। ਮੈਂ ਵੈਦ ਜੀ ਦਾ ਅੱਜ ਧੰਨਵਾਦ ਕਰਨ ਵਾਸਤੇ ਸਪੈਸ਼ਲ ਆਇਆ।
ਬਲਵੀਰ ਜੀ, ਬਹੁਤ ਸਾਰੇ ਲੋਕ ਆ ਜਿਹੜਾ ਸੱਚ ਨਹੀਂ ਮੰਨਦੇ, ਦੇਖੋ ਤੁਸੀਂ ਆਪ ਹੰਢਾਇਆ।
ਹਾਂਜੀ, ਹਾਂਜੀ।
ਮਰੀਜ਼ਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਕਹਿੰਦਾ ਜੀ ਦੇਖੋ, ਅੰਗਰੇਜ਼ੀ ਦਵਾਈਆਂ ਤੋਂ ਬਚੋ। ਅੰਗਰੇਜ਼ੀ ਦਵਾਈ ਆਪਾਂ ਕਹਿੰਦੇ ਇੱਕ ਬਿਮਾਰੀ ਤੋਂ ਲੈਂਦੇ ਹਾਂ, ਉਹ ਠੀਕ ਹੁੰਦੀ ਹੈ, 10 ਬਿਮਾਰੀਆਂ ਨਾਲ, ਲੀਵਰ, ਗੁਰਦੇ, ਹਾਰਟ, ਆਪਾਂ ਨੂੰ ਪਤਾ। ਪਰ ਅਗਰ ਜੇ ਆਪਾਂ ਕਹਿ ਦਈਏ ਇਹਦਾ ਟ੍ਰੀਟਮੈਂਟ ਥੋੜ੍ਹਾ ਲੰਬਾ ਹੋ ਸਕਦਾ ਦੇਸੀ ਦਵਾਈ ਦਾ, ਪਰ ਉਹਦਾ ਕੋਈ ਸਾਈਡ ਇਫੈਕਟ ਨੁਕਸਾਨ ਨਹੀਂ ਹੁੰਦਾ। ਵੀ ਲੋਕਾਂ ਨੂੰ ਯਾਰ ਐਲੋਪੈਥੀ ਤੋਂ ਘਟਾ ਕੇ ਇੱਧਰ ਆਪਾਂ ਨੂੰ ਜੁੜਨਾ ਚਾਹੀਦਾ। ਮੈਂ ਤਾਂ ਇਹੀ ਸਾਰਿਆਂ ਨੂੰ ਸੁਨੇਹਾ ਦਿੰਦਾ ਵੀ ਹਰ ਇੱਕ ਬੰਦੇ ਨੂੰ ਦੇਸੀ ਦਵਾਈਆਂ ਲੈਣੀਆਂ ਚਾਹੀਦੀਆਂ, ਕਿਉਂਕਿ ਆਪਣੇ ਪੁਰਾਣੇ ਖਾਨਦਾਨ ਦੇ ਵਿੱਚ ਬਜ਼ੁਰਗ ਸੀ ਜਿਹੜੇ ਕੋਈ ਇਹ ਦੇਸੀ ਚੀਜ਼ਾਂ ਘਰਾਂ 'ਚ ਵਰਤਦੇ ਸੀ। ਤੇ ਲੋਕਾਂ ਨੇ ਅੱਜ ਕੱਲ੍ਹ ਆਪਾਂ ਨੂੰ ਪਤਾ ਬਰਤਨ ਚੇਂਜ ਹੋ ਗਏ, ਖਾਣ ਪੀਣ ਵੀ ਚੇਂਜ ਹੋ ਰਿਹਾ, ਪਰ ਲੋਕਾਂ ਨੂੰ ਦੇਸੀ ਹਰ ਚੀਜ਼ ਨਾਲ ਜੁੜਨਾ ਚਾਹੀਦਾ। ਮੈਂ ਤਾਂ ਇਹੀ ਸੁਨੇਹਾ ਲਾਊਂਗਾ।
ਕੀ ਨਾਮ ਹੈ?
ਯਾਸੀਨ ਖਾਨ।
ਜਾਸਿਮ ਖਾਨ।
ਹਾਂਜੀ।
ਖਾਨ ਸਾਹਿਬ, ਤੁਸੀਂ ਕਾਹਦੀ ਦਵਾਈ ਲੈ ਕੇ ਗਏ ਸੀ?
ਮੈਂ ਜੀ ਬਾਹਰ ਭੇਜੀ ਸੀ ਸ਼ੂਗਰ ਦੀ ਦਵਾਈ। ਕੈਨੇਡਾ ਵਿੱਚ ਤਾਏ ਨੂੰ ਸ਼ੂਗਰ ਬਹੁਤ ਜ਼ਿਆਦਾ ਸੀ ਤੇ ਉਹਨਾਂ ਕੋਲ ਭੇਜੀ ਸੀ, ਤੇ ਹੁਣ ਅੱਜ ਇਹਨਾਂ ਇੱਧਰ ਆਏ ਸੀਗੇ ਹੋਰ ਦਵਾਈ ਲੈਣ, ਤੇ ਉੱਥੇ ਰਿਸ਼ਤੇਦਾਰਾਂ ਨੇ ਹੋਰ ਮੰਗਾਈ ਇਹ ਦਵਾਈ ਮੈਡੀਸਨ, ਤੇ ਉਹਨਾਂ ਨੂੰ 2-3 ਮਹੀਨੇ ਆਰਾਮ ਵਧੀਆ ਆ ਗਿਆ ਸੀਗਾ। 4-5 ਦਿਨਾਂ ਚ ਉਹਨਾਂ ਦੀ ਦਵਾਈ ਗੋਲੀ ਸੀ, ਉਹ ਵੀ ਹਟ ਗਈ ਸੀਗੀ। ਉਹਨਾਂ ਨੂੰ ਸ਼ੂਗਰ ਕਾਫੀ ਜ਼ਿਆਦਾ ਰਹਿਣ ਲੱਗ ਗਈ ਸੀ।
ਖਾਨ ਸਾਹਿਬ, ਦੇਖੋ, ਲੋਕਾਂ ਨੂੰ ਭਰੋਸਾ ਦਿਵਾਉਣਾ ਬਹੁਤ ਔਖਾ ਹੈ ਨਾ?
ਹਾਂਜੀ।
ਤੇ ਦੇਖੋ, ਤੁਹਾਡੇ ਰਿਸ਼ਤੇਦਾਰ ਸੀ ਦੋ ਤਿੰਨ ਪਹਿਲਾਂ ਵੀ ਦੋਸਤ ਬੋਲ ਕੇ ਗਏ ਆ।
ਹਾਂਜੀ। ਹਾਂਜੀ।
ਵੈਦ ਬਾਰੇ ਕੀ ਕਹਿਣਾ ਚਾਹੁੰਦੇ?
ਵੈਸੇ ਜੀ ਮੈਂ ਤਾਂ ਜੀ ਇਹੀ ਕਹਿਣਾ ਵੀ ਇੱਥੋਂ ਹੁਣ ਅਸੀਂ ਇੱਕ ਵਾਰ ਦਵਾਈ ਲੱਤੀ ਹੈ, ਸਾਨੂੰ ਅਸਰ ਹੋਇਆ, ਤਾਂ ਹੁਣ ਅਸੀਂ ਦੁਬਾਰੇ ਮੈਡੀਸਨ ਦੁਬਾਰੇ ਬਾਹਰ ਭੇਜ ਰਹੇ ਹਾਂ। ਨਹੀਂ ਸਾਨੂੰ ਕੀ ਲੋੜ ਜ਼ਰੂਰਤ ਸੀ ਉਰੇ ਆਉਣ ਦੀ?
ਵੈਦ ਭਰੋਸੇਯੋਗ ਹੈ?
ਹਾਂਜੀ।
ਪੂਰਾ ਬੋਲੋ।
ਪੂਰਾ ਭਰੋਸੇਯੋਗ ਹੈ ਜੀ, ਕਿਉਂਕਿ ਹੁਣ ਦਵਾਈ ਜਦੋਂ ਬਾਹਰ ਭੇਜੀ ਹੈ, ਬਾਹਰੋਂ ਰਿਸਪੌਂਸ ਵਧੀਆ ਆਇਆ ਆਪਾਂ ਨੂੰ, ਹੁਣ ਤਾਂ ਇਸ ਕਰਕੇ ਦੁਬਾਰੇ ਆਏ ਹਾਂ ਉਰੇ।
ਮੇਰਾ ਨਾਮ ਭਿੰਦਰ ਸਿੰਘ ਜੀ।
ਭਿੰਦਰ ਜੀ, ਤੁਹਾਡੇ ਬ੍ਰਦਰ ਕਹਿੰਦੇ ਵੀ ਅਸੀਂ ਉੱਥੇ ਚਲੇ ਗਏ ਸੀ ਆਪਣਾ ਲੁਧਿਆਣਾ, ਤੇ ਹੁਣ ਤੁਸੀਂ ਸੰਭਾਲਦੇ ਫਿਰ ਇਹ ਕੰਮ?
ਹਾਂਜੀ, ਹੁਣ ਇਹ ਕਾਫੀ ਟਾਈਮ ਹੋ ਗਿਆ, 3-4 ਮਹੀਨੇ ਹੋ ਗਏ ਇਹ ਲੁਧਿਆਣੇ ਸਾਂਭ ਰਹੇ ਆ। ਉੱਥੇ ਕੁਛ ਤਿਆਰੀ ਕਰ ਰਹੇ ਸੀਗੇ ਨਵੀਂ ਮਤਲਬ ਬ੍ਰਾਂਚ ਦੀ। ਵੈਸੇ ਤਾਂ ਪਹਿਲਾਂ ਵੀ ਸੀਗੀ, ਉਹਨੂੰ ਅਪਡੇਟ ਕਰ ਰਹੇ ਸੀਗੇ। ਉਸ ਦੇ ਦੌਰਾਨ ਇਹਨਾਂ ਨੇ ਇਹ ਸੋਚਿਆ ਵੀ ਇੱਥੇ ਚਲੋ ਇਹਨਾਂ ਨੂੰ ਸ਼ਿਫਟ ਕਰ ਦਿੰਦੇ ਹਾਂ। ਇੱਥੇ ਇਹਨਾਂ ਦੀ ਜਗ੍ਹਾ ਹੁਣ ਮੈਂ ਇੱਥੇ ਦਵਾਈ ਦਿੰਦਾ।
ਜੀ, ਤੇ ਆਪਣਾ ਐਡਰੈਸ?
ਮੇਰਾ ਪਤਾ ਹੈਗਾ ਜੀ ਨਾਨਕਸਰ ਰੋਡ, ਸਮਾਧ ਭਾਈ ਜੀ, ਨਾਲ ਬੈਂਕ ਦੇ ਨਾਲ ਆਪਣੀ ਦੁਕਾਨ ਹੈ।
ਆਪਦਾ ਫੋਨ ਨੰਬਰ ਵੀ ਦੇ ਦਿਓ।
98557 ਜੀ 41971, 98557 ਜੀ 41971 ਜੀ।